ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਕ ਦਿਨ ਦੀ ਗੱਲ ਆ ਕਿ ਗੁਰੂ ਨਾਨਕ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ, ਸਿੱਖ ਸੰਗਤਾਂ ਨੂੰ ਬਚਨ ਸੁਣਾ ਰਹੇ ਸਨ ਕਿ ਸੰਗਤ ਜੀ, ਕਹਿੰਦੇ ਅਸੀਂ ਇੱਕ ਦਿਨ ਦੇਖਿਆ ਕਿ ਜਿਹੜਾ ਧਰਮ ਰਾਜਾ ਹੈ, ਉਹ ਧਰਮ ਰਾਜਾ ਆਪਣੇ ਜਮਦੂਤਾਂ ਨੂੰ, ਆਪਣੇ ਦੂਤਾਂ ਨੂੰ ਕੁਝ ਬਿਠਾ ਕੇ ਸਮਝਾ ਰਿਹਾ ਸੀ। ਜਿਵੇਂ ਆਪਾਂ ਵੀ ਦੇਖਦੇ ਹਾਂ ਕਿ ਇੱਕ ਮੁਖੀਆ ਬੰਦਾ ਹੁੰਦਾ, ਕੋਈ ਕੋਈ ਕਮੇਟੀ ਬਣੀ ਹੁੰਦੀ, ਉਹਦੇ ਵਿੱਚ ਇੱਕ ਮੁਖੀ ਹੁੰਦਾ, ਸੀਨੀਅਰ ਹੁੰਦਾ ਉਹਨਾਂ ਦਾ, ਉਹ ਉਹਨਾਂ ਨੂੰ ਕਾਨੂੰਨਾਂ ਬਾਰੇ, ਉੱਥੋਂ ਦੇ ਸਾਰੇ ਅਸੂਲਾਂ ਬਾਰੇ ਸਮਝਾਉਂਦਾ ਕਿ ਆਪਾਂ ਇਸ ਤਰ੍ਹਾਂ ਇਹ ਸਾਰਾ ਕੁਝ ਕਰਨਾ ਹੈ, ਐਵੇਂ ਐਵੇਂ ਇਹ ਸਾਰਾ ਪ੍ਰਬੰਧ ਨਿਭਾਉਣਾ ਹੈ। ਗੁਰੂ ਨਾਨਕ ਮਹਾਰਾਜ ਜੀ ਵੀ ਐਵੇਂ ਬਚਨ ਸੁਣਾ ਰਹੇ ਕਿ ਭਾਈ ਇੱਕ ਦਿਨ ਅਸੀਂ ਦੇਖਿਆ ਕਿ ਜਿਹੜਾ ਧਰਮ ਰਾਜਾ ਹੈ ਉਹ ਆਪਣੇ ਜਮਦੂਤਾਂ ਨੂੰ ਕੁਝ ਸਮਝਾ ਰਿਹਾ ਸੀ, ਸਲਾਹ ਦੇ ਰਿਹਾ ਸੀ। ਤੇ ਜੋ ਉਹ ਸਲਾਹ ਦੇ ਰਿਹਾ ਸੀ, ਉਹ ਮਹਾਰਾਜ ਨੇ ਜੋ ਆਪਾਂ ਪਿਛਲੇ ਦਿਨੀ ਰੱਖਿਆ ਦੇ ਸ਼ਬਦ ਬਾਣੀ ਪੜ੍ਹੀ, ਉਹਨਾਂ ਦਾ ਜੋ ਪੰਜਵਾਂ ਸ਼ਬਦ ਹੈ ਉਹਦੇ ਵਿੱਚ ਉਹ ਸਾਰੀ ਵਾਰਤਾ ਮਹਾਰਾਜ ਨੇ ਕਥਨ ਕੀਤੀ ਹੈ ਕਿ ਉਹ ਕੀ ਸਮਝਾ ਰਿਹਾ ਸੀ, ਕੀ ਕਹਿ ਰਿਹਾ ਸੀ। ਕਿਉਂਕਿ ਬਾਣੀ ਰਾਹੀਂ ਮਹਾਰਾਜ ਨੇ ਦੱਸਿਆ ਹੈ, ਕੋਈ ਇਹੋ ਜਿਹੀ ਨਹੀਂ ਵੀ ਕਿਤੇ ਕੱਚੀ ਗੱਲ, ਕਿਤੇ ਉਹ ਕਹਾਣੀ ਪੜ੍ਹੀ ਹੈ। ਮਹਾਰਾਜ ਬਾਣੀ ਵਿੱਚ, ਧੁਰ ਕੀ ਬਾਣੀ, ਸੱਚੀ ਬਾਣੀ ਵਿੱਚ ਕਹਿ ਰਿਹਾ ਕਿ ਉਹ ਦੂਤਾਂ ਨੂੰ ਕੀ ਕਹਿ ਰਿਹਾ ਸੀ। ਉਹ ਜੋ ਮਹਾਰਾਜ ਸਿੱਖ ਸੰਗਤ ਨੂੰ ਸੁਣਾ ਰਹੇ ਸੀ ਧਰਮ ਰਾਜੇ ਦੀ ਗੱਲਬਾਤ, ਉਹ ਬਾਣੀ ਵਿੱਚ ਦਰਜ ਹੈ। ਆਪ ਜੀ ਜ਼ਰੂਰ ਪੋਥੀ ਪ੍ਰਕਾਸ਼ ਕਰ ਲਓ, ਚਾਹੇ ਮੋਬਾਈਲ ਤੇ ਟੈਬ ਤੇ ਬਾਣੀ ਨੂੰ ਖੋਲ੍ਹ ਲਓ, ਪ੍ਰਕਾਸ਼ ਕਰ ਲਓ, ਆਪ ਜੀ ਸਰਵਣ ਕਰ ਸਕਦੇ ਹੋ। ਉਹ ਬਚਨ ਸੀ ਸ਼ਲੋਕ, ਉਹ ਕਹਿ ਰਿਹਾ ਸੀ ਧਰਮ ਰਾਜਾ, ਜਹ ਸਾਧੂ ਗੋਬਿੰਦ ਭਜਨ। ਉਹ ਕਹਿੰਦਾ ਸੀ ਮੇਰੇ ਦੂਤੋ, ਮੇਰੇ ਉਹ ਜਮਦੂਤੋ, ਜਹ ਜਿੱਥੇ ਸਾਧੂ, ਸਾਧੂ ਜਨ, ਮਹਾਤਮਾ ਜਨ, ਸਾਧੇ ਮਨ ਵਾਲੇ, ਗੋਬਿੰਦ ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ ਦਾ ਭਜਨ ਬੰਦਗੀ ਕਰਦੇ ਹੋਣ, ਕਹਿੰਦੇ ਕੀਰਤਨ ਨਾਨਕ ਨੀਤ, ਤੇ ਜਿੱਥੇ ਕੀਰਤਨ ਨਿਤਾ ਪ੍ਰਤੀ ਨਾਨਕ ਨਾਮ ਸੰਗਤਾਂ ਕਰ ਰਹੀਆਂ ਹੋਣ, ਨਿਤਾ ਪ੍ਰਤੀ ਹੁੰਦਾ ਹੋਵੇ। ਅੱਗੇ ਉਹ ਕੀ ਕਹਿੰਦਾ ਹੈ? ਕਹਿੰਦਾ ਨਾ ਹੋ, ਨਾ ਹੋ ਨਾ ਮੈਂ ਕਹਿੰਦਾ, ਸੁਣਿਓ ਧਿਆਨ ਨਾਲ ਬਚਨ, ਨਾ ਹੋ ਨਾ ਤੂੰ, ਕਹਿੰਦਾ ਨਾ ਮੈਂ ਤੇ ਨਾ ਤੁਸੀਂ, ਕਹਿੰਦਾ ਉੱਥੇ ਨਾ ਜਾਇਓ ਜਿੱਥੇ ਗੋਬਿੰਦ ਦਾ ਭਜਨ ਹੁੰਦਾ ਹੋਵੇ, ਕੀਰਤਨ ਹੁੰਦਾ ਹੋਵੇ, ਸਾਧੂ ਜਨ ਬੈਠੇ ਹੋਣ, ਉੱਥੇ ਭੁੱਲ ਕੇ ਨਾ ਜਾਇਓ ਮੇਰੇ ਦੂਤੋ। ਉਹ ਪੁੱਛਦੇ ਕਿਉਂ ਜੀ ਧਰਮਰਾਜ ਜੀ? ਕਹਿੰਦਾ ਨਾ ਮੈਂ ਛੁੱਟਣਾ ਨਾ ਤੁਸੀਂ ਛੁੱਟਣਾ ਵਾ, ਉਹਨਾਂ ਨੇ ਤੁਹਾਨੂੰ ਫੜ ਕੇ ਬੰਨ੍ਹ ਲੈਣਾ, ਕਿਉਂਕਿ ਨਾਮ 'ਚ ਪਾਵਰ ਹੀ ਇੰਨੀ ਆ, ਨਾਮ ਦਾ ਕਰੰਟ ਹੀ ਇੰਨਾ ਤਕੜਾ ਹੈ ਕਿ ਜਿਵੇਂ ਅਸੀਂ ਗਿਆਰਾਂ ਹਜ਼ਾਰ ਵੋਲਟ ਨੂੰ ਹੱਥ ਲਾ ਕੇ ਬੰਦਾ ਬਚਦਾ ਨਹੀਂ ਨਾ, ਉਹ ਮਾਰਦੀ ਪਟਕਾ ਕੇ ਬਿਜਲੀ, ਇਸ ਤਰ੍ਹਾਂ ਦੂਤਾਂ ਨੂੰ ਜਿਹੜਾ ਨਾਮ ਦਾ ਕਰੰਟ ਲੱਗਦਾ ਹੈ। ਰਹੋ ਵਿਚਾਰ, ਕਹਿੰਦਾ ਨਾ ਹੋ ਨਾ ਤੂੰ ਨਹਿ ਛੁਟਹਿ, ਨਾ ਮੈਂ ਤੇ ਨਾ ਤੁਸੀਂ ਉਥੋਂ ਛੁੱਟਣਾ ਨਹੀਂ ਜੇ ਕਹਿੰਦਾ। ਨਿਕਟ ਨ ਜਾਈਓ ਦੂਤ, ਮੇਰੇ ਦੂਤੋ, ਮੇਰੇ ਜਮਦੂਤੋ, ਇਸ ਕਰਕੇ ਮੈਂ ਸਲਾਹ ਦਿੰਦਾ ਉਹਦੇ ਨੇੜੇ ਨਾ ਜਾਇਓ ਉਹਨਾਂ ਦੇ। ਨਿਕਟ ਨਾ ਜਾਈਓ ਦੂਤ, ਮੇਰੇ ਦੂਤੋ, ਉੱਥੇ ਨੇੜੇ ਨਾ ਜਾਇਓ। ਨਾਮ ਵਾਲਿਆਂ 'ਚ ਪਾਵਰ ਬੜੀ ਜੇ, ਬੜੀ ਉਹਨਾਂ ਦੀ ਬੰਦਗੀ ਜੇ, ਉਹਨਾਂ ਕੋਲ ਨਾ ਜਾਇਓ। ਵੇਖੋ ਨਾਮ ਦੀ ਕਿੰਨੀ ਪਾਵਰ ਦੱਸੀ, ਕਿੰਨੀ ਮਹਾਨਤਾ ਦੱਸੀ ਮਹਾਰਾਜ ਨੇ। ਹਾਂਜੀ, ਕਿ ਜਮਦੂਤ ਵੀ ਡਰਦੇ, ਧਰਮ ਰਾਜਾ ਵੀ ਡਰਦਾ ਹੈ। ਨਾਮ ਜਪਣ ਵਾਲੇ ਕਿਤੇ ਦਰਗਾਹ ਥਾਣੀ ਲੰਘ ਜਾਣ ਧਰਮ ਰਾਜੇ ਦੀ ਕਚਹਿਰੀ ਵੱਲ ਦੀ ਵੈਸੇ ਖੁਸ਼ੀ ਦਾ, ਤੇ ਧਰਮ ਰਾਜਾ ਥਰ ਥਰ ਕੰਬਣ ਲੱਗ ਜਾਂਦਾ, ਉੱਠ ਕੇ ਖੜਾ ਹੋ ਜਾਂਦਾ ਸਤਿਕਾਰ ਲਈ। ਉਹ ਆਂਦਾ ਨਾਮ ਵਾਲਾ ਆਇਆ, ਭਲਾ ਹੋਵੇ ਸਹੀ ਕਿਤੇ ਮੇਰਾ ਵੀ, ਕਿਤੇ ਮੇਰੀ ਨਾ ਫੱਟੀ ਪੋਚੀ ਜਾਵੇ, ਕਿਉਂਕਿ ਧਰਮ ਰਾਜ ਵੀ ਡਰਦਾ ਹੈ। ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਦੂਜੈ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜੇ ਦੂਜੇ ਭਾਅ 'ਚ ਲੱਗੇ ਆ, ਦੁਬਿਧਾ 'ਚ ਲੱਗੇ, ਦੋ ਰਾਵਾਂ 'ਚ ਪਏ ਆ, ਉਹ ਤੇਰੀ ਕਹਿੰਦੇ ਰਈਅਤ ਆ, ਉਹ ਸਰਕਾਰ ਆ ਤੇਰੀ। ਉਹਨਾਂ ਨੂੰ ਤੂੰ ਜਿਵੇਂ ਮਰਜ਼ੀ ਫਾਹੇ ਲਾ, ਕੜਾਹੇ ਵਿੱਚ ਪਾ, ਤੱਤਿਆਂ ਥੰਮਾਂ ਨੂੰ ਜੱਫੀਆਂ ਪਵਾ, ਜਿਵੇਂ ਮਰਜ਼ੀ ਕਰ। ਸੋ ਮਹਾਰਾਜ ਇਹ ਵਾਰਤਾ ਸਮਝਾ ਰਹੇ ਸਨ ਜੋ ਸੰਗਤ ਸਿੱਖ ਸੰਗਤ ਨੂੰ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਹੋਰ ਸਿੱਖ ਸੇਵਕ ਬੈਠੇ ਸਨ, ਤੇ ਮਹਾਰਾਜ ਨੇ ਇਹ ਵਾਰਤਾ ਸਾਰੀ ਫਿਰ ਬਾਣੀ 'ਚ ਦਰਜ ਕੀਤੀ, ਜੋ ਰੱਖਿਆ ਦੇ ਸ਼ਬਦਾਂ ਦੀ ਇਹ ਪੰਜਵਾਂ ਸ਼ਬਦ ਹੈ। ਵੈਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹ ਪਾਵਨ ਅੰਗ ਦੋ ਸੌ ਛਪੰਜਾ ਤੇ ਸੁਭਾਇਮਾਨ ਹੈ ਇਹ ਸ਼ਬਦ, ਆਪ ਜੀ ਦਰਸ਼ਨ ਕਰ ਸਕਦੇ ਹੋ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਹਿ ਛੁਟੈ, ਨਿਕਟ ਨ ਜਾਈਓ ਦੂਤ। ਜਿੱਥੇ ਅਣਾ ਕਿਹਾ ਇੱਥੇ ਅਣਾ ਅਣਾਣੇ ਨਹੀਂ ਪੜਨਾ ਸਾਰੇ ਥਾਈਂ, ਕਿਤੇ ਨੰਨੇ ਨਾਲ ਨਾ ਪੜ੍ਹੀ ਜਾਇਓ। ਮਤਲਬ ਤੇ ਇਹਦਾ ਨਾਂ ਹੀ ਹੈ, ਪਰ ਅਣਾਣੇ ਨਾ ਆਇਆ ਹੈ, ਅਣਾ ਪੜਨਾ ਹੈ। ਅਣਾ ਹਉ ਅਣਾ ਤੂੰ ਨਹਿ ਛੁਟੈ, ਨਿਕਟ ਨ ਜਾਈਓ ਦੂਤ। ਸੋ ਇੱਥੋਂ ਤੱਕ ਇਹ ਵਿਚਾਰ ਹੋਈ ਆ, ਆਪ ਜੀ ਨਾਲ ਸਾਂਝ ਪਾਈ ਆ। ਛੋਟੀ ਜੀ ਸੂਖਮ ਵਿਚਾਰ ਸੀ ਇਹ ਸ਼ਬਦ ਤੇ। ਇਸ ਸ਼ਬਦ ਦਾ ਵੀ ਇਕੱਲੇ ਦਾ ਭਾਵੇਂ ਜਾਪ ਕਰੀ ਜਾਓ ਤੇ ਦੁੱਖਾਂ ਕਲੇਸ਼ਾਂ ਪਾਪਾਂ ਦਾ ਇਹ ਨਾਸ ਕਰਦਾ ਹੈ, ਬੁਰੀਆਂ ਬਲਾਵਾਂ ਨੂੰ ਇਹ ਲਾਗੇ ਨਹੀਂ ਆਉਣ ਦਿੰਦਾ ਸ਼ਬਦ। ਮਹਾਰਾਜ ਕਿਰਪਾ ਕਰਦੇ ਆ ਆਪਣੇ ਪਿਆਰਿਆਂ ਤੇ। ਬਾਣੀ ਦੇ ਰਸੀਏ ਬਣੀਏ, ਬਾਣੀ ਪੜ੍ਹਿਆ ਕਰੀਏ, ਬਾਣੀ ਨਾਲ ਸਾਡਾ ਭਲਾ ਹੋਣਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂ ਵਾਲਿਆਂ ਦਾ ਜੀਵਨ ਪੜ੍ਹੋ ਕਿਤੇ ਟਾਈਮ ਮਿਲੇ ਤਾਂ, ਤੇ ਉਹ ਉਹਨਾਂ ਦੇ ਜੀਵਨ 'ਚ ਇਹ ਲਿਖਿਆ ਕਿ ਉਹ ਬਾਣੀ ਇੱਕ ਭੋਗ ਪਾ ਲੈਂਦੇ, ਮਗਰੇ ਫਿਰ ਆਰੰਭ ਕਰ ਲੈਂਦੇ। ਬਹੁਤ ਜ਼ਿਆਦੀ ਬਾਣੀ ਪੜ੍ਹਦੇ ਸੀ। ਉਹ ਬਾਣੀ ਤੋਂ ਫਿਰ ਉਹਨਾਂ ਨੂੰ ਨਾਮ ਸਫੁਰਨ ਹੋਇਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਈ ਵਾਰੀ ਸਿੱਧਾ ਅਸੀਂ ਵਾਹਿਗੁਰੂ ਜਪਦੇ ਹਾਂ ਤਾਂ ਸਾਡਾ ਮਨ ਨਹੀਂ ਟਿਕਦਾ। ਬਾਣੀ ਨਾਲ ਜਲਦੀ ਕਿਰਪਾ ਹੁੰਦੀ ਪਿਆਰਿਓ, ਕਿਤੇ ਤਜਰਬਾ ਕਰਕੇ ਦੇਖੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।